ਸਤਿ ਸ਼੍ਰੀ ਅਕਾਲ ਜੀ, ਮੈਂ ਨਿਰੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਸੋ ਜਿਵੇਂ ਕੱਲ੍ਹ ਪੰਜਾਬ ਸਰਕਾਰ ਨੇ ਆਪਣਾ 25 ਤੇ 26 ਦਾ ਸਾਲਾਨਾ ਜਿਹੜਾ ਬਜਟ ਆ ਉਹ ਪੇਸ਼ ਕੀਤਾ, ਬਹੁਤ ਲੋਕਾਂ ਨੂੰ ਤੇ ਮੁਲਾਜ਼ਮਾਂ ਨੂੰ ਇਹ ਆਸਾਂ ਸੀ ਕਿ ਇਹਦੇ 'ਚ ਕੁਝ ਨਾ ਕੁਝ ਸਾਡੇ ਵਾਸਤੇ ਵੀ ਬਜਟ ਰੱਖਿਆ ਜਾਏਗਾ। ਪਰ ਜੇ ਆਪਾਂ ਬਜਟ ਦੀ ਗੱਲ ਕਰੀਏ ਤੇ ਉਸ ਬਜਟ 2,36,080 ਕਰੋੜ ਦਾ ਜਿਹੜਾ ਬਜਟ ਹੈ ਉਹ ਪੰਜਾਬ ਸਰਕਾਰ ਨੇ 25 ਤੇ 26 ਵਾਸਤੇ ਪੇਸ਼ ਕੀਤਾ। ਸੋ ਇਸ ਬਜਟ ਦੇ ਵਿੱਚ ਜੇ ਗੱਲ ਕਰੀਏ ਤੇ 778 ਕਰੋੜ ਰੁਪਈਆ ਜਿਹੜਾ ਸਿਹਤ ਬੀਮਾ ਯੋਜਨਾ, ਜਿਹਨੂੰ ਕਹਿ ਦਿੱਤਾ ਗਿਆ ਵੀ ਭਗਵੰਤ ਮਾਨ ਸਰਬੱਤ ਯੋਜਨਾ ਦੇ ਅਧੀਨ 778 ਕਰੋੜ ਰੁਪਈਆ ਸਿਹਤ ਵਾਸਤੇ ਜਿਹੜਾ ਇਸ ਬੀਮੇ 'ਚ, ਇਹਦੇ 'ਚ ਉਹ ਰੱਖਿਆ ਗਿਆ ਔਰ 65 ਲੱਖ ਪਰਿਵਾਰਾਂ ਨੂੰ ਇਹਦੀ ਜਿਹੜੀ ਹੈ ਉਹਦਾ ਫਾਇਦਾ ਹੋਏਗਾ। ਤੇ ਇਹਦੇ 'ਚ ਨਾਲ ਹੀ ਇਹ ਗੱਲ ਕਹੀ ਗਈ ਹੈ ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਵੱਲੋਂ ਕਿ 5 ਲੱਖ ਦਾ ਜਿਹੜਾ ਬੀਮਾ ਪਹਿਲਾਂ ਸੀ ਉਹਨੂੰ ਵਧਾ ਕੇ 10 ਲੱਖ ਕਰ ਦਿੱਤਾ ਗਿਆ ਹੈ। ਜੇ ਗੱਲ ਕਰੀਏ ਸਿੱਖਿਆ ਖੇਤਰ ਦੀ ਤੇ ਸਿੱਖਿਆ ਖੇਤਰ ਨੂੰ 17,975 ਕਰੋੜ ਰੁਪਈਆ ਜਿਹੜਾ ਇਹਦੇ 'ਚ ਰੱਖਿਆ ਗਿਆ ਹੈ। ਇਹਦੇ 'ਚ ਨਾਲ ਨਾਲ ਜਿਹੜੀ ਹੈਗੀ ਹੈ 1300 ਦੇ ਕੋਈ 56 ਕਰੋੜ ਦਾ ਜਿਹੜਾ ਉਹ ਬਜਟ ਰੱਖਿਆ ਗਿਆ ਮੈਡੀਕਲ ਸਿੱਖਿਆ ਵਾਸਤੇ। ਸੋ ਇਸੇ ਤਰ੍ਹਾਂ 425 ਜਿਹੜੇ ਸਰਕਾਰੀ ਪ੍ਰਾਇਮਰੀ ਸਕੂਲ ਹੈ ਉਹਨਾਂ ਨੂੰ ਜਿਹੜਾ ਸਕੂਲ ਆਫ ਹੈਪੀਨੈਸ ਦੇ ਤੌਰ ਦੇ ਉੱਤੇ ਜਿਹੜੇ ਬਣਾਉਣ ਦਾ ਜਿਹੜਾ ਟੀਚਾ ਉਹ ਸਰਕਾਰ ਨੇ ਉਹ ਰੱਖਿਆ ਔਰ ਇਸ ਬਜਟ 'ਚ ਜਿਹੜੇ ਆ ਉਹ ਪੈਸੇ ਰੱਖੇ ਗਏ ਨੇ। 33 ਕਰੋੜ ਰੁਪਈਆ ਜਿਹੜੀਆਂ ਨਵੀਆਂ ਜਿਹੜੀਆਂ ITIs ਉਹ ਬਣਾਉਣ ਦਾ ਜਿਹੜਾ ਐਲਾਨ ਇਹਦੇ 'ਚ ਕੀਤਾ ਗਿਆ ਕਿ ਪੰਜਾਬ ਦੇ ਅੰਦਰ 33 ਕਰੋੜ ਰੁਪਈਆ ਜਿਹੜਾ ITI ਦੀ ਡਿਵੈਲਪਮੈਂਟ ਲਈ ਜਿਹੜਾ ਉਹ ਰੱਖਿਆ ਗਿਆ। ਇਸੇ ਤਰ੍ਹਾਂ ਜੇ ਨਸ਼ਿਆਂ ਦੀ ਗੱਲ ਕਰਦੇ ਹਾਂ ਤੇ ਜਿਹੜੀ ਬਾਰਡਰ ਸਿਕਿਉਰਿਟੀ, ਜਿਹੜੀ ਸਾਡੀ ਤਸਕਰੀ ਆ ਬਾਰਡਰਾਂ ਤੋਂ ਹੁੰਦੀ ਹੈ, ਉਹਨੂੰ ਰੋਕਣ ਵਾਸਤੇ ਜਿਹੜਾ ਹੈਗਾ 110 ਕਰੋੜ ਰੁਪਈਆ ਜਿਹੜਾ ਉਹ ਰੱਖਿਆ ਗਿਆ, ਜਿਹਦੇ ਵਿੱਚੋਂ 5000 ਜਿਹੜੇ ਹੋਮਗਾਰਡ ਨੌਜਵਾਨ ਉਹ ਭਰਤੀ ਕੀਤੇ ਜਾਣਗੇ, ਜਿਹੜੇ ਹੋਮਗਾਰਡ ਜਿਹੜੇ ਨੇ BSF ਤੇ ਪੰਜਾਬ ਪੁਲਿਸ ਨਾਲ ਰਲ ਕੇ ਜਿਹੜਾ ਉਹ ਇਸ ਨੂੰ ਰੋਕਣ ਦਾ ਯਤਨ ਕਰਨਗੇ। ਜੇ ਮੈਂ ਗੱਲ ਕਰਾਂ ਡਰੱਗ, ਜਿਵੇਂ ਕਿ ਬਹੁਤ ਚਿਰਾਂ ਬਾਅਦ, ਮੇਰਾ ਖਿਆਲ ਹੈ 3 ਸਾਲ ਹੋ ਗਏ ਇਸ ਆਮ ਆਦਮੀ ਪਾਰਟੀ ਨੂੰ, ਤੇ ਪਹਿਲਾਂ ਤਾਂ ਯਾਦ ਸ਼ਾਇਦ ਨਹੀਂ ਆਈ, ਹੁਣ ਯਾਦ ਆਈ ਹੈ। ਡਰੱਗ ਦੀ ਜਿਹੜੀ ਗਣਜੰਡਣਾ ਜਿਹੜੀ ਆ ਕਰਾਉਣ ਦਾ ਜਿਹੜਾ ਉਪਰਾਲਾ ਜਿਹੜਾ ਉਹ ਰੱਖਿਆ ਗਿਆ ਔਰ ਇਹਦੇ ਉੱਤੇ ਜਿਹੜੀ ਹੈਗੀ ਆ 150 ਕਰੋੜ, 150 ਕਰੋੜ ਰੁਪਈਆ ਖਰਚਣ ਦੀ ਜਿਹੜੀ ਹੈ ਉਹ ਇਹਨਾਂ ਨੇ ਤਜਵੀਜ਼ ਜਿਹੜੀ ਆ ਬਜਟ 'ਚ ਰੱਖੀ ਹੈ। ਜਦੋਂ ਕਿ ਬੜੇ ਲੰਮੇ ਸਮੇਂ ਤੋਂ ਇਹ ਗੱਲ ਮੰਗ ਕੀਤੀ ਜਾ ਰਹੀ ਸੀ ਤੇ ਉਹ ਸਰਕਾਰ 3 ਸਾਲ 'ਚ ਇਹ ਯਤਨ ਨਹੀਂ ਕਰ ਪਾਈ। ਤੇ ਸਾਨੂੰ ਤਾਂ ਐਂ ਲੱਗਦਾ ਕਿ ਇਹ ਜਿਹੜਾ ਸਰਵੇਖਣ ਕਰਾਇਆ ਜਾ ਰਿਹਾ, ਆਉਣ ਵਾਲੇ ਸਮੇਂ 'ਚ ਵੀ ਵੋਟਾਂ ਜਿਹੜੀਆਂ ਨੇ ਉਹ ਕਿਸ ਢੰਗ ਦੇ, ਕਿੱਧਰ ਦੇ ਜਿਹੜੇ ਲੋਕ ਨੇ ਜਾਂ ਕਿੱਦਾਂ ਦਾ ਉਹਨਾਂ ਦਾ ਵਿਊ ਹੋਏਗਾ, ਤੇ ਫਿਰ ਉਹ ਇਹ ਚੀਜ਼ ਨੂੰ ਜਿਹੜੀ ਹੈ ਉਹ ਆਪਣੇ ਹਿੱਤ ਲਈ 2027 ਦੀਆਂ ਚੋਣਾਂ 'ਚ ਵਰਤਣ ਦਾ ਯਤਨ ਕਰਨਗੇ। ਸੋ ਇਹ 150 ਕਰੋੜ ਰੁਪਈਆ ਜਿਹੜਾ ਡਰੱਗ ਗਣਨ, ਜਿਹੜੀ ਜਨਗਣਨਾ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਗਣਨਾ ਜਿਹੜੀ ਕਰਾਉਣੀ ਆ, ਉਹਦੇ ਤੇ ਜਿਹੜਾ ਰੱਖਿਆ ਗਿਆ। ਤੇ ਐਮਰਜੈਂਸੀ ਸੇਵਾਵਾਂ ਵਾਸਤੇ ਜਿਹੜੀ ਆਪਾਂ ਪਿੱਛੇ ਤੁਹਾਨੂੰ ਪਤਾ ਹੀ ਆ, ਜਦੋਂ ਵੀ ਕਿਸੇ ਸੜਕ ਦੇ ਉੱਤੇ ਹਾਦਸਾ ਵਾਪਰਦਾ ਹੈ ਤੇ ਉਸ ਹਾਦਸੇ ਦੌਰਾਨ ਜਿਹੜੀ ਆ ਸੇਫਟੀ ਲਈ ਉਸ ਮਰੀਜ਼ ਨੂੰ ਹਸਪਤਾਲਾਂ ਜਾਂ ਨੇੜੇ ਤੇ ਜਿਹੜੇ ਡਿਸਪੈਂਸਰੀਆਂ 'ਚ ਪਹੁੰਚਾਉਣ ਲਈ, ਉਹਦੇ ਲਈ ਜਿਹੜੀ ਹੈਗੀ ਆ 125 ਕਰੋੜ ਰੱਖਿਆ ਗਿਆ, ਜਿਹਦੇ ਵਿੱਚੋਂ 112 ਜਿਹੜੇ ਚਾਰ ਪਹੀਆ ਔਰ 900 ਜਿਹੜੇ ਹੈਗੇ ਨੇ 16, ਉਹ ਦੋ ਪਹੀਆ ਜਿਹੜੇ ਨੇ ਉਹ ਵਾਹਨ ਜਿਹੜੇ ਖਰੀਦਣ ਦਾ ਜਿਹੜਾ ਪ੍ਰਬੰਧ ਕੀਤਾ ਗਿਆ। ਤੇ ਇਹ 8 ਮਿੰਟ ਦੇ ਵਿੱਚ ਵਿੱਚ ਉਹ ਕਹਿੰਦੇ ਨੇ, ਸਰਕਾਰ ਇਹ ਕਹਿੰਦੀ ਹੈ, ਸਾਡੇ ਵਿੱਤ ਮੰਤਰੀ ਪੰਜਾਬ ਨੇ ਗੱਲ ਕਹੀ ਹੈ ਕਿ 8 ਮਿੰਟ ਦੇ ਵਿੱਚ ਵਿੱਚ ਜਦੋਂ ਵੀ ਕੋਈ ਇਦਾਂ ਦਾ ਹਾਦਸਾ ਵਾਪਰੇਗਾ ਤੇ ਸਾਡੇ ਇਹ ਜਿਹੜੇ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਜਿਹੜੇ ਸੜਕਾਂ ਦੇ ਉੱਤੇ ਐਮਰਜੈਂਸੀ ਸੇਵਾਵਾਂ ਦੇਣਗੇ, ਉਹ 8 ਮਿੰਟ 'ਚ ਉਸ ਜਗ੍ਹਾ ਤੇ ਪਹੁੰਚਣਗੇ ਤਾਂ ਕਿ ਉਹਨਾਂ ਨੂੰ ਸਹੀ ਸੁਵਿਧਾ ਜਿਹੜੀ ਆ ਉਹ ਪ੍ਰਾਪਤ ਹੋ ਸਕੇ। ਸੋ ਇਸੇ ਤਰ੍ਹਾਂ ਹੀ ਮੁੱਖ ਮੰਤਰੀ ਨੇ ਇੱਕ ਨਵੀਂ ਜਿਹੜੀ ਸਕੀਮ ਹੈ ਜਿਹੜੀ ਕੱਢਣ ਦਾ ਯਤਨ ਕੀਤਾ, ਤੇ ਉਹ ਮੁੱਖ ਮੰਤਰੀ ਨੇ ਇੱਕ ਨਵੀਂ ਯੋਜਨਾ ਲੈ ਕੇ ਆਏ, ਸਟਰੀਟ ਲਾਈਟ ਯੋਜਨਾ। ਉਹ ਸਟਰੀਟ ਲਾਈਟ ਯੋਜਨਾ ਦੇ ਉੱਤੇ ਕੀ ਕੀਤਾ ਵੀ 115 ਕਰੋੜ ਰੁਪਈਆ ਉਹਨੇ, 115 ਕਰੋੜ ਰੁਪਈਆ ਰੱਖਿਆ ਗਿਆ ਇਸ ਸਕੀਮ ਵਾਸਤੇ ਕਿ ਘੱਟੋ ਘੱਟ 2.5 ਲੱਖ ਜਿਹੜੇ ਸਟਰੀਟ ਲਾਈਟਾਂ ਨੇ ਉਹ ਸ਼ਹਿਰਾਂ ਤੇ ਪਿੰਡਾਂ 'ਚ ਹੋਰਨਾਂ ਥਾਵਾਂ ਤੇ ਜਿਹੜੀਆਂ ਲਾਈਆਂ ਜਾਣਗੀਆਂ। ਸੋ ਇੰਨੇ ਪੈਸੇ ਨਾਲ ਜੇ ਮੈਂ ਗੱਲ ਕਰਾਂ, ਚਲੋ ਇਹ ਤੋਂ ਬਾਅਦ ਦੀ ਗੱਲ ਕਰਦੇ ਹਾਂ। ਸੋ ਇਹ 2.5 ਲੱਖ ਰੁਪਈਆ ਜਿਹੜਾ ਹੈ ਉਹ 2.5 ਲੱਖ ਜਿਹੜੀਆਂ ਸਟਰੀਟ ਲਾਈਟਾਂ ਲਾਉਣ ਦਾ ਜਿਹੜਾ ਟੀਚਾ ਤੇ ਜਿਹਦੇ ਵਾਸਤੇ 115 ਕਰੋੜ ਰੁਪਈਆ ਜਿਹੜਾ ਉਹ ਰੱਖਿਆ ਗਿਆ। ਹੁਣ ਗੱਲ ਇੱਥੋਂ ਤੱਕ ਜਦੋਂ ਗੱਲ ਕਰਦੇ ਹਾਂ ਤੇ ਜਿਹੜੇ ਮਤਲਬ ਸਾਡੇ ਅਨਾਥ ਬੱਚੇ, ਮਾਵਾਂ, ਵਿਧਵਾ ਮਾਵਾਂ ਜਾਂ ਹੋਰ ਜਿਹੜੀਆਂ ਸਾਡੀਆਂ ਸ਼ਗਨ ਸਕੀਮਾਂ ਸਾਰਿਆਂ ਦੇ ਉੱਤੇ ਜਿਹੜੀ ਹੈ 6075 ਕਰੋੜ ਰੁਪਈਆ ਇਹ ਉਹਨਾਂ ਵਾਸਤੇ ਰੱਖਿਆ ਗਿਆ, ਜਿਹਦੇ ਚੋਂ 360 ਜਿਹੜਾ ਕਰੋੜ ਆ ਉਹ ਸ਼ਗਨ ਸਕੀਮ ਹੈ, 262 ਕਰੋੜ ਰੁਪਈਆ ਜਿਹੜਾ ਉਹ ਵਜ਼ੀਫੇ ਜਿਹੜੇ ਬੱਚਿਆਂ ਨੂੰ ਆਪਾਂ ਦਿੰਨੇ ਆ ਉਹਨਾਂ ਵਜ਼ੀਫਿਆਂ ਲਈ ਰੱਖੇ ਗਏ ਨੇ, ਔਰ ਬਾਕੀ ਜਿਹੜੇ ਨੇ ਅਨਾਥ ਬੱਚੇ, ਵਿਧਵਾਵਾਂ ਜਾਂ ਹੋਰ ਜਿਹੜੇ ਨੇ ਖੇਤਰ ਆ ਉਹਨਾਂ 'ਚ ਜਿਹੜਾ ਉਹ ਪੈਸੇ ਦੇਣ ਦੀ ਗੱਲ ਕੀਤੀ ਗਈ ਆ। ਜੇ ਮੈਂ ਗੱਲ ਕਰਾਂ ਇਹਦੀ ਤੇ ਆਪਣੇ ਦੀ ਪਿੰਡਾਂ ਦੇ ਜਿਹੜੀ ਨਵੀਂ ਅੱਜ ਕੱਲ੍ਹ ਜਿਹੜੀ ਗੱਲ ਕੀਤੀ ਆ ਵੀ ਲੋਕ ਨਸ਼ਿਆਂ 'ਚ ਜਿਹੜੇ ਨੇ ਉਹ ਮਤਲਬ ਗਲਤਣ ਹੋ ਰਹੇ ਨੇ, ਲੋਕੀ ਨਸ਼ਾ ਖਾਂਦੇ ਨੇ, ਉਹਨਾਂ ਕੋਲ ਰੁਜ਼ਗਾਰ ਤਾਂ ਪਹਿਲਾਂ ਹੀ ਨਹੀਂ, ਪਰ ਨਾਲ ਦੀ ਨਾਲ 979 ਕਰੋੜ ਰੁਪਈਆ ਰੱਖਿਆ ਗਿਆ ਕਿ ਹਰ ਪਿੰਡ ਦੇ ਵਿੱਚ ਜਿਹੜੇ ਨੇ ਉਹ ਖੇਡ ਮੈਦਾਨ ਜਿਹੜੇ ਬਣਾਏ ਜਾਣਗੇ। 3000 ਪਿੰਡਾਂ ਦੇ ਵਿੱਚ ਖੇਡ ਮੈਦਾਨ ਬਣਾਏ ਜਾਣੇ ਆ, ਜਿਹਦੇ 'ਚ ਕਬੱਡੀ, ਫੁੱਟਬਾਲ ਜਾਂ ਹੋਰ ਜਿਹੜੇ ਹਾਕੀ ਜਾਂ ਇੱਦਾਂ ਦੇ ਜਿਹੜੇ ਸਟੇਡੀਅਮ ਨੇ ਉਸਾਰੇ ਜਾਣਗੇ, ਤਾਂ ਕਿ ਲੋਕ ਖੇਡਾਂ ਵਾਲੇ ਜਿਹੜੇ ਪਾਸੇ ਨੂੰ ਜਿਹੜਾ ਉਹਨਾਂ ਦਾ ਝੁਕਾਅ ਹੋਵੇ ਔਰ ਨੌਜਵਾਨ ਜਿਹੜੇ ਨਸ਼ੇ ਛੱਡ ਕੇ ਜਾਂ ਹੋਰ ਕੁਰੀਤੀਆਂ ਨੂੰ ਛੱਡ ਕੇ, ਗਲਤ ਕੰਮਾਂ ਨੂੰ ਛੱਡ ਕੇ ਉਹ ਆਪਣੀ ਖੇਡ ਵੱਲ ਰੁਚੀ ਦੇਣ ਤੇ 3000 ਜਿਹੜੇ ਮੈਦਾਨ ਜਿਹੜੇ ਨੇ ਪਿੰਡਾਂ ਦੇ ਵਿੱਚ ਖੇਡ ਮੈਦਾਨ ਬਣਾਉਣ ਦਾ ਜਿਹੜਾ ਟੀਚਾ ਉਹਨਾਂ ਨੇ ਰੱਖਿਆ ਗਿਆ। ਹੁਣ ਸਵਾਲ ਇਸ ਗੱਲ ਦਾ ਵੀ ਹੈ ਕਿ ਬਹੁਤ ਇੱਦਾਂ ਦੀ ਗੱਲ ਕੀਤੀ ਜਾਂਦੀ ਤੇ 3 ਸਾਲ ਤੋਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਆਈ ਹੈ, ਜੇ ਗੱਲ ਕਰੀਏ ਤੇ 1100 ਰੁਪਈਆ ਜਿਹੜਾ ਪਹਿਲਾਂ 1000 ਰੁਪਈਆ ਔਰਤਾਂ ਨੂੰ ਦੇਣ ਦੀ ਗੱਲ ਕੀਤੀ ਗਈ ਸੀ ਕਿ ਔਰਤਾਂ ਨੂੰ ਜਿਹੜੀਆਂ 18 ਸਾਲ ਤੋਂ ਉੱਪਰ ਨੇ, ਜਿਹੜੀਆਂ ਘਰੇਲੂ ਨੇ ਜਾਂ ਉਹ ਕਿਤੇ ਵੀ ਨੇ, ਉਹਨਾਂ ਔਰਤਾਂ ਨੂੰ 1000 ਰੁਪਈਆ ਦਿੱਤਾ ਜਾਏਗਾ। ਫਿਰ ਜਦੋਂ ਇਲੈਕਸ਼ਨ ਆਈ 2024 ਦੀ ਜਿਹੜੀ ਪਾਰਲੀਮੈਂਟ ਇਲੈਕਸ਼ਨ ਹੈ ਜਾਂ ਹੋਰ ਸਾਡੀ ਜਿਹੜੀ ਹੈ ਜਿਮਨੀ ਚੋਣ ਦੀ ਇਲੈਕਸ਼ਨ ਜਦੋਂ ਆਈ ਜਲੰਧਰ ਦੀ, ਤੇ ਉਸ ਵੇਲੇ ਅਨਾਉਂਸ ਕਰ ਦਿੱਤਾ ਗਿਆ ਸੀ ਵੀ ਹੁਣ 1100 ਰੁਪਈਆ ਜਿਹੜਾ ਹਰ ਜਿਹੜੀ ਲੇਡੀ ਹੈ ਪੰਜਾਬ ਦੀ, ਉਹਨੂੰ ਔਰਤਾਂ ਨੂੰ ਜਿਹੜਾ ਦਿੱਤਾ ਜਾਏਗਾ। ਪਰ ਇਸ ਬਜਟ ਦੇ ਵਿੱਚ ਕਿਤੇ ਵੀ ਉਹਨਾਂ ਔਰਤਾਂ ਨੂੰ 1100 ਰੁਪਈਆ ਦੇਣ ਦੀ ਪ੍ਰੋਵੀਜ਼ਨ ਜਿਹੜੀ ਆ ਉਹ ਨਹੀਂ ਰੱਖੀ ਗਈ। ਔਰ ਦੂਸਰੇ ਪਾਸੇ ਜਦੋਂ ਸਾਡੇ ਹਰਪਾਲ ਸਿੰਘ ਜੀ ਚੀਮਾ ਆਪਣੇ ਵਿਧਾਨ ਸਭਾ ਦੇ ਵਿੱਚ ਬਜਟ ਦੀਆਂ ਪਰਤਾਂ ਦਰ ਪਰਤਾਂ ਖੋਲ੍ਹ ਰਹੇ ਸੀ ਤੇ ਸਮੁੱਚੇ ਪੰਜਾਬ ਦੇ ਮੁਲਾਜ਼ਮ ਇਸ ਗੱਲ ਲਈ ਆਪਣੇ ਕੰਨ ਤੇ ਅੱਖਾਂ ਖੁੱਲ੍ਹੀਆਂ ਰੱਖੀਆਂ ਸੀ ਵੀ ਹੁਣ ਅਗਲੇ ਪੇਜ ਤੇ ਲਾਜ਼ਮੀ ਗੱਲ ਆ ਕਿ ਪੰਜਾਬ ਦੇ ਕਰਮਚਾਰੀਆਂ ਨੂੰ ਕੁਝ ਨਾ ਕੁਝ ਦਿੱਤਾ ਜਾਊਗਾ, ਕਿਉਂਕਿ ਇਹਦੇ ਤੋਂ ਪਹਿਲਾਂ ਥੋੜ੍ਹੇ ਦਿਨ 24 ਤੇ 25 ਤਰੀਕ ਨੂੰ ਜਿਹੜਾ ਸੀ ਉਹ ਮੁਲਾਜ਼ਮਾਂ ਨੇ ਮੋਹਾਲੀ ਦੇ ਅੰਦਰ ਸਾਂਝੇ ਫਰੰਟ ਨੇ ਬਹੁਤ ਵੱਡੇ ਪੱਧਰ ਤੇ ਜਿਹੜੀ ਸੀ ਉਹ ਇਕੱਠ ਕੀਤਾ, ਧਰਨਾ ਦਿੱਤਾ। ਇਸ ਕਰਕੇ ਸਰਕਾਰ ਨੂੰ ਦਿੱਤਾ ਗਿਆ ਵੀ ਲੋਕਾਂ ਨੂੰ, ਸਰਕਾਰ ਨੂੰ ਇਹ ਮੁਲਾਜ਼ਮਾਂ ਦਾ ਰੋਸ ਪਤਾ ਲੱਗ ਜਾਵੇ ਤੇ ਹੋ ਸਕਦਾ ਵੀ ਇਸ ਬਜਟ 'ਚ ਜਿਹੜੇ ਮੁਲਾਜ਼ਮਾਂ ਦਾ ਵੀ ਖਿਆਲ ਰੱਖਿਆ ਜਾਵੇ। ਪਰ ਇਸ ਬਜਟ 'ਚ ਜਦੋਂ ਵੀ ਪਰਤ ਦਰ ਪਰਤ ਖੁੱਲ੍ਹਦੀ ਰਹੀ, ਜਿਹੜੇ ਪੇਜ ਆ ਉਹ ਬਦਲੇ ਜਾਂਦੇ ਰਹੇ, ਪਰ ਲੋਕਾਂ ਦਾ, ਜਿਹੜੇ ਮੁਲਾਜ਼ਮਾਂ ਦਾ ਧਿਆਨ ਰਿਹਾ। ਪਰ ਸਿਰਫ ਇਸ ਗੱਲ ਦੇ ਨਾਲ ਸਾਡੇ ਵਿੱਤ ਮੰਤਰੀ ਚੀਮਾ ਸਾਹਿਬ ਨੇ ਇਹ ਗੱਲ ਕਹਿ ਕੇ ਕਿ ਮੁਲਾਜ਼ਮ ਜਿਹੜੇ ਨੇ ਉਹ ਸਰਕਾਰ ਦੀ ਰੀੜ੍ਹ ਦੀ ਹੱਡੀ ਨੇ। ਸੋ ਇਹ ਇੱਕ ਬਹੁਤ ਹੀ ਵਧੀਆ, ਇਮਾਨਦਾਰ ਤੇ ਬਹੁਤ ਚੰਗੇ ਨੇ, ਜਿਨ੍ਹਾਂ ਕਰਕੇ ਸਰਕਾਰਾਂ ਜਿਹੜੀਆਂ ਨੇ ਆਪਣੇ ਕਾਰਜ ਜਿਹੜੇ ਨੇ ਉਹ ਪੂਰੇ ਕਰ ਸਕਦੀਆਂ ਨੇ। ਸਿਰਫ ਇਹ ਦੋ ਗੱਲਾਂ ਕਹਿ ਕੇ ਉਹਨਾਂ ਨੇ ਜਿਹੜਾ ਹੈਗਾ ਉਹ ਪੇਜ ਹੈ ਉਹ ਬਦਲ ਦਿੱਤਾ ਤੇ ਲੋਕ ਇਸ ਮੁਲਾਜ਼ਮ ਉਡੀਕਦੇ ਰਹੇ ਕਿ ਸ਼ਾਇਦ ਹੋ ਸਕਦਾ ਸਾਡਾ 11% ਜਿਹੜਾ ਸਾਡਾ ਡੀਏ ਬਣਦਾ ਹੁਣ ਤੱਕ, ਉਹਦਾ ਕੁਝ ਵੇਰਵਾ ਜਿਹੜਾ ਇਸ ਬਜਟ 'ਚ ਰੱਖਿਆ ਜਾਏਗਾ। ਭਾਵੇਂ ਵੱਖਰੀ ਗੱਲ ਹੈ ਕਿ ਛੋਟੇ ਪਹਿਲਾਂ ਬਜਟ ਦੇ ਵਿੱਚ 14,000 ਕਰੋੜ ਰੁਪਈਆ ਜਿਹੜਾ ਛੇਵੇਂ ਤਨਖਾਹ ਕਮਿਸ਼ਨ ਦਾ ਸਾਡਾ ਬਕਾਇਆ ਪਿਆ ਸੀ ਪੰਜਾਬ ਦੇ ਮੁਲਾਜ਼ਮਾਂ ਦਾ, ਉਹ ਉਦੋਂ ਜ਼ਿਕਰ ਕੀਤਾ ਗਿਆ ਸੀ। ਉਹਨੂੰ ਵੀ ਜਿਸ ਢੰਗ ਨਾਲ ਇਹਨਾਂ ਸਪਲਿਟ ਅਪ ਕੀਤਾ ਹੈ, ਜਿਵੇਂ ਉਹਨੂੰ ਦੇਣਾ ਹੈ, ਉਹਦੀ ਗੱਲ ਵੀ ਜ਼ਰੂਰ ਕਰਦਾ। ਉਹ ਕਹਿੰਦਾ ਵੀ ਇਸ ਸਾਲ ਤੋਂ ਭਾਵੇਂ ਪਹਿਲੀਆਂ ਜਿਹੜੀਆਂ ਸਰਕਾਰਾਂ ਸੀ, ਮੈਂ ਗੱਲ ਵੀ ਕਹਿ ਦਿਆਂ ਸਰ, ਕਿ ਪਹਿਲੀਆਂ ਸਰਕਾਰਾਂ ਨੇ ਮੁਲਾਜ਼ਮਾਂ ਦਾ ਕਦੇ ਖਿਆਲ ਨਹੀਂ ਕੀਤਾ, ਉਹਨਾਂ ਦੇ ਬਣਦੇ ਜਿਹੜੇ ਭੱਤੇ ਜਾਂ ਬਣਦਾ ਕੁਝ ਨਹੀਂ ਦਿੱਤਾ, ਪਰ ਸਾਡੀ ਸਰਕਾਰ ਜਿਹੜੀ ਹੈ ਉਹ ਛੇਵੇਂ ਤਨਖਾਹ ਕਮਿਸ਼ਨ ਦੇ ਬਕਾਏ ਨੂੰ ਜਿਹੜੀ ਹੈ ਉਹ ਇਸ ਮਹੀਨੇ ਤੋਂ ਸ਼ੁਰੂ ਕਰਨ ਜਾ ਰਹੀ ਹੈ ਤੇ ਯੋਜਨਾਬੱਧ ਢੰਗ ਦੇ ਨਾਲ ਉਹਨਾਂ ਨੂੰ ਦਿੱਤਾ ਜਾਏਗਾ। ਇਹ ਤੇ ਤੁਸੀਂ ਖੁਦ ਵੀ ਜਾਣਦੇ ਹੋ ਕਿ ਜਿਹੜੀ ਉਹ ਸਕੀਮ ਇਹਨਾਂ ਲਾਗੂ ਕੀਤੀ ਜਾਂ ਜਿੱਦਾਂ ਦਿੱਤਾ ਜਾ ਰਿਹਾ, ਉਹ ਕਿਸ ਢੰਗ ਨਾਲ ਦਿੱਤਾ ਜਾ ਰਿਹਾ। ਔਰ 11% ਸਾਡਾ ਡੀਏ ਜਿਹੜਾ ਪੰਜਾਬ ਦੇ ਮੁਲਾਜ਼ਮਾਂ ਦਾ ਬਣਦਾ ਸੀ, ਉਹ ਇਸ ਬਜਟ 'ਚ ਕਿਤੇ ਜ਼ਿਕਰ ਨਹੀਂ ਕੀਤਾ ਗਿਆ। ਔਰ ਨਾ ਹੀ ਇਸ ਬਜਟ 'ਚ ਇਹ ਜ਼ਿਕਰ ਕੀਤਾ ਗਿਆ ਕਿ ਨੌਜਵਾਨ ਪੀੜ੍ਹੀ ਜਿਹੜੀ ਆ, ਜਿਨ੍ਹਾਂ ਦੇ ਹੱਥ ਪੜ੍ਹੇ ਲਿਖੇ ਨੇ ਪਰ ਹੱਥ ਖਾਲੀ ਨੇ, ਉਹਨਾਂ ਨੂੰ ਰੁਜ਼ਗਾਰ ਦੀਆਂ ਜਿਹੜੀਆਂ ਕੋਈ ਵੀ ਇਹੋ ਜਿਹਾ ਗਰੰਟੀ ਨਹੀਂ ਦਿੱਤੀ ਗਈ ਕਿ ਉਹਨਾਂ ਬੰਦਿਆਂ ਨੂੰ, ਉਹਨਾਂ ਜਿਹੜੇ ਸਾਡੇ ਸਟੂਡੈਂਟ ਨੇ, ਜਿਹੜੇ ਵਿਦਿਆਰਥੀ ਨੇ, ਜਿਹੜੇ ਪਾਸ ਹੋ ਕੇ ਡਿਗਰੀਆਂ ਹੱਥਾਂ 'ਚ ਲੈ ਕੇ ਬੈਠੇ ਨੌਜਵਾਨ ਜਿਹੜੀ ਪੀੜ੍ਹੀ ਹੈ, ਉਹਨਾਂ ਨੂੰ ਕੋਈ ਇੱਦਾਂ ਦੇ ਰੁਜ਼ਗਾਰ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਇਹਦੇ 'ਚ ਕਿਤੇ ਵੀ ਇਹ ਦੱਸਿਆ ਨਹੀਂ ਗਿਆ ਵੀ ਰੁਜ਼ਗਾਰ ਨਵੇਂ ਪੈਦਾ ਕਰਨ ਵਾਸਤੇ ਅਸੀਂ ਇਸ ਬਜਟ 'ਚ ਇੰਨਾ ਕਰੋੜ ਰੁਪਈਆ ਜਿਹੜੇ ਰੱਖੇ ਗਏ ਨੇ, ਉਹ ਇਹਦੇ 'ਚ ਕਿਤੇ ਵੇਰਵਾ ਨਹੀਂ ਮਿਲਿਆ। ਜਿੱਥੇ ਤੱਕ ਮੁਲਾਜ਼ਮਾਂ ਦੀ ਗੱਲ ਸੀ, 11% ਉਹਨਾਂ ਦਾ ਬਣਦਾ ਸੀ, ਉਹ ਨਹੀਂ ਬਣਿਆ। ਸੋ ਹੁਣ ਮੁਲਾਜ਼ਮਾਂ ਨੇ ਜਦੋਂ ਇਹ ਬਜਟ 'ਚ ਉਹਨਾਂ ਨੂੰ ਕੁਝ ਨਹੀਂ ਮਿਲਿਆ ਤੇ 27 ਤੇ 28 ਤਰੀਕ ਨੂੰ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਸਾਂਝੇ ਫਰੰਟ ਨੇ ਪੰਜਾਬ ਦੇ ਅੰਦਰ ਇੱਕ ਨਵਾਂ ਜਿਹੜਾ ਉਹ ਸੰਘਰਸ਼ ਜਿਹੜਾ ਆਪਣਾ ਜਿਹੜਾ ਸ਼ੁਰੂ ਕਰਨ ਜਾ ਰਹੇ ਨੇ। ਸੋ ਮੇਰਾ ਕਹਿਣ ਦਾ ਭਾਵ, ਅੱਜ ਜਿਹੜਾ ਬਜਟ 2,36,080 ਕਰੋੜ ਰੁਪਏ ਦਾ ਜਿਹੜਾ ਬਜਟ ਰੱਖਿਆ, ਹੁਣ ਇਹਦੇ 'ਚ ਦੇਖੋ ਜੀ, ਹੁਣ ਇਹ ਗੱਲ ਤੇ ਕਿਤੇ ਦਾਅਵਾ ਨਹੀਂ ਕੀਤਾ ਗਿਆ ਵੀ ਇਹ ਪੈਸੇ ਜਿਹੜੇ ਅਨਾਉਂਸ ਕੀਤੇ ਗਏ ਨੇ ਵੱਖ-ਵੱਖ ਦਾਇਰਿਆਂ ਨੂੰ, ਸੜਕਾਂ ਦੀ ਗੱਲ ਜੇ ਕਰੀਏ ਤੇ ਸੜਕਾਂ ਦੇ ਨਿਰਮਾਣ ਵਾਸਤੇ ਜਾਂ ਹੋਰ ਵਾਸਤੇ ਅਜੇ ਤੱਕ ਜਿਹੜੇ ਉਹ ਪੈਸੇ ਰੱਖੇ ਗਏ ਸੀ, ਉਹ ਕੋਈ ਪੈਸਾ ਸੜਕਾਂ ਨੂੰ, ਕਿਉਂਕਿ ਪਿੰਡਾਂ ਦੀ ਤੁਹਾਨੂੰ ਪਤਾ ਹਾਲਤ ਬਹੁਤ ਮਾੜੀ ਹੈ। ਪਿੰਡਾਂ ਦੀਆਂ ਸੜਕਾਂ ਦੀ ਜੇ ਗੱਲ ਕਰੀਏ ਤੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਸੀ, ਵਿਧਾਇਕ ਸੀ ਮੋਗੇ ਤੋਂ, ਜਿਹੜੇ ਧਰਮਕੋਟ ਤੋਂ ਨੇ, ਔਰ ਉਹਨਾਂ ਦਾ ਕੱਲ੍ਹ ਜਿਹੜਾ ਵਿਧਾਨ ਸਭਾ ਦੇ ਵਿੱਚ ਬੋਲ ਰਹੇ ਸੀ ਵੀ ਅਸੀਂ ਇਸ ਇਲਾਕੇ ਦੇ, ਐਂ ਲੱਗਦਾ ਵੀ ਅਸੀਂ ਭਾਰਤ ਦੇ ਜਾਂ ਪੰਜਾਬ ਦੇ ਹਿੱਸਾ ਨਹੀਂ, ਅਸੀਂ ਤੇ ਕਦੇ ਪਾਕਿਸਤਾਨ ਦੇ ਨੇ। ਸਾਡੇ ਇਲਾਕੇ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਵੀ ਸਹੂਲਤ ਜਿਹੜੀ ਹੈ, ਮੈਡੀਕਲ ਸਹੂਲਤ ਨਹੀਂ ਦਿੱਤੀ ਗਈ। ਭਾਵੇਂ ਕਿ ਤੁਸੀਂ 800 ਜਾਂ 400 ਜਾਂ 500 ਬੰਦੇ ਡਾਕਟਰ ਭਰਤੀ ਕਰ ਲਏ, ਪਰ ਸਾਡੀ ਇੱਥੇ ਆਬਾਦੀ ਵੱਧ ਹੋਣ ਕਰਕੇ ਵੀ ਸਾਡੇ ਹਸਪਤਾਲਾਂ 'ਚ ਡਾਕਟਰਾਂ ਦੀ ਘਾਟ ਹੈ। ਸਾਡੀਆਂ ਸੜਕਾਂ ਬਹੁਤ ਮਾੜੀਆਂ ਨੇ, ਉੱਥੇ ਟਿਚਕੂ ਟਿਚਕੂ ਕਰਦੀਆਂ ਗੱਡੀਆਂ ਤੁਰੀਆਂ ਜਾਂਦੀਆਂ ਨੇ, ਪਰ ਉਹਦੇ ਤੇ ਕੋਈ ਖਿਆਲ ਨਹੀਂ ਕੀਤਾ ਗਿਆ। ਸੜਕਾਂ ਦੇ ਨਿਰਮਾਣ ਵਾਸਤੇ ਕੋਈ ਬਹੁਤਾ ਜਿਹੜਾ ਇਹਦੇ 'ਚ ਜਿਹੜਾ ਬਜਟ ਹੈ, ਉਹ ਨਹੀਂ ਰੱਖਿਆ ਗਿਆ। ਸੋ ਇਹਦੇ ਨਾਲ ਨਾਲ ਕੀ ਹੈ, ਜਦੋਂ ਗੱਲ ਕਰਦੇ ਹਾਂ ਆਪਾਂ ਇਹਦੇ ਘਾਟੇ ਵਾਧੇ ਦੀ, ਇਨਕਮ, ਇਹ ਤਾਂ ਦੱਸਿਆ ਹੀ ਨਹੀਂ ਕਿਤੇ ਗਿਆ ਵੀ ਸਾਡੇ ਕੋਲ ਪੈਸੇ ਕਿਹੜੇ ਸੋਰਸਸ ਤੋਂ ਕਿੰਨੇ ਕਿੰਨੇ ਆਉਣਗੇ, ਜਿਹਨੂੰ ਅੱਗੇ ਜਿਹੜਾ ਸਪਲਿਟ ਕੀਤਾ ਗਿਆ। ਜੇ ਘਾਟੇ ਦੀ ਗੱਲ ਕਰਦੇ ਹਾਂ ਤੇ 34,000 ਕਰੋੜ ਰੁਪਈਆ ਜਿਹੜਾ ਉਹ ਵਿੱਤੀ ਘਾਟਾ ਹੈ। ਤੇ ਜੇ ਮਾਲੀ ਘਾਟੇ ਦੀ ਗੱਲ ਕਰਦੇ ਹਾਂ ਤੇ 23,957 ਕਰੋੜ ਜਿਹੜਾ ਉਹ ਵਿੱਤੀ ਘਾਟਾ ਹੈ, ਸੌਰੀ, ਜਿਹੜਾ ਹੈਗਾ ਮਾਲੀ ਘਾਟਾ। ਹੁਣ ਇਸ ਘਾਟੇ ਦੀ ਜੇ ਗੱਲ ਕਰੀਏ ਤੇ ਫਿਰ ਜਿੰਨੀਆਂ ਵੀ ਆਹ ਸਕੀਮਾਂ ਜੋ ਅਨਾਉਂਸ ਕੀਤੀਆਂ ਗਈਆਂ, ਇਹ ਸਕੀਮਾਂ ਤੇ ਇਹ ਪੈਸੇ ਖਾ ਜਾਣਗੇ। ਔਰ ਨਾਲ ਦੀ ਨਾਲ ਜੇ ਗੱਲ ਕਰਦੇ ਹਾਂ, ਜੇ ਹਰਪਾਲ ਸਿੰਘ ਚੀਮਾ ਸੌਰੀ, ਜਿਹੜੇ ਸਾਡੇ ਦਲਜੀਤ ਸਿੰਘ ਜੀ ਚੀਮਾ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦਾ ਵੀ ਬਿਆਨ ਆਇਆ ਔਰ ਉਹਨਾਂ ਨੇ ਵੀ ਕਿਹਾ ਵੀ ਲੋਕਾਂ ਨਾਲ ਇਹ ਜਿਹੜਾ ਬਜਟ ਆ, ਇਹ ਧੋਖਾ ਹੈ, ਲੋਕਾਂ ਨੂੰ ਮੂਰਖ ਬਣਾਇਆ ਗਿਆ। ਕਿਉਂਕਿ ਉਹਨਾਂ ਤੇ ਇਹ ਵੀ ਗੱਲ ਕੀਤੀ, ਨਾ ਕਿਸਾਨਾਂ ਦੀ, ਨਾ ਮਜ਼ਦੂਰਾਂ ਦੀ, ਨਾ ਕਿਸੇ ਦੀ ਵੀ ਇਸ ਬਜਟ ਤੋਂ ਰਾਹਤ ਦੀ ਗੱਲ ਕਿਤੇ ਨਹੀਂ ਕੀਤੀ ਗਈ। ਔਰ ਉਹਨਾਂ ਨੇ ਵੀ ਇਸ ਬਜਟ ਦਾ ਜਿਹੜਾ ਉਹ ਇਸ ਕਰਕੇ ਇਹਨੂੰ ਨਿੰਦਿਆ, ਇਹ ਤੇ ਆਪਣਾ ਪ੍ਰਤੀਕਰਮ ਦਿੱਤਾ ਹੈ ਕਿ ਇਹ ਬਜਟ ਜੇ ਗੱਲ ਕਰਦੇ ਆ ਇੰਨੇ ਘਾਟੇ ਦੀ, ਤੇ ਉਹ ਵੀ ਇਹ ਗੱਲ ਕਹਿੰਦੇ ਨੇ ਵੀ 4,17,000 ਕਰੋੜ ਰੁਪਈਏ ਦਾ ਜਿਹੜਾ ਉਹ ਪੰਜਾਬ ਦੇ ਸਿਰ ਹੁਣ ਕਰਜ਼ਾ। ਤੇ ਇਸ ਕਰਜ਼ੇ ਨੂੰ ਲਾਹੁਣ ਵਾਸਤੇ ਇਹ ਜਿਹੜੇ ਪੈਸੇ ਨੇ, ਜਿਹੜੇ ਘਾਟੇ ਪਹਿਲਾਂ ਹੀ ਨੇ, ਇਹ ਹੋਰ ਵੀ ਘਾਟਾ ਵਧੇਗਾ। ਤਾਂ ਫਿਰ ਇਹਦਾ ਮਤਲਬ ਇਹ ਆ ਵੀ ਇਸ ਬਜਟ ਚੋਂ ਭਾਵੇਂ ਆਪਾਂ ਸਕੀਮਾਂ ਅਨਾਉਂਸ ਹੋ ਗਈਆਂ ਨੇ, ਪਰ ਇਸ ਸਕੀਮਾਂ ਦੇ ਨਾਲ ਨਾਲ ਸਾਨੂੰ ਇਹ ਨਹੀਂ ਦੱਸਿਆ ਗਿਆ ਵੀ ਪੈਸਾ ਕਿੱਥੋਂ ਆਏਗਾ, ਕਿਹੜੇ ਖੇਤਰਾਂ ਤੋਂ ਆਏਗਾ। ਜਿਵੇਂ ਕਿ ਪਹਿਲਾਂ 2022 ਦੀ ਚੋਣਾਂ ਤੋਂ ਪਹਿਲਾਂ ਇਹ ਗੱਲ ਕਹੀ ਗਈ ਸੀ ਵੀ ਸਾਨੂੰ 22,000 ਕਰੋੜ ਰੁਪਈਆ ਮਾਈਨਿੰਗ ਤੋਂ ਆਏਗਾ, ਸ਼ਰਾਬ ਪਾਲਿਸੀ ਤੋਂ ਆਏਗਾ, ਫਲਾਣੇ ਥਾਂ ਤੋਂ ਆਏਗਾ, ਢੀਂਗੜੇ ਥਾਂ ਤੋਂ ਆਏਗਾ, ਤੇ ਅਸੀਂ ਇੱਕ ਕੱਟੜ ਇਮਾਨਦਾਰ ਹੋਣ ਦੇ ਨਾਤੇ ਅਸੀਂ ਵਿਕਾਸ ਜਿਹੜਾ ਉਹ ਪੰਜਾਬ ਦਾ ਕਰਾਂਗੇ। ਪਰ ਉਹ ਨਾ ਤਾਂ 22,000 ਕਰੋੜ ਆਇਆ ਔਰ ਨਾ ਹੀ ਸ਼ਰਾਬ ਦੀ ਪਾਲਿਸੀ ਚੋਂ ਕੋਈ ਬਹੁਤੇ ਪੈਸੇ ਬਚੇ। ਔਰ ਕਹਿਣ ਦਾ ਭਾਵ ਜਿਹੜਾ ਸਾਡੇ ਮੁਲਾਜ਼ਮਾਂ ਦਾ ਜਾਂ ਦੂਜਿਆਂ ਦਾ ਟੈਕਸ ਸੀ, ਉਸ ਟੈਕਸ ਦੀ ਦੁਰਵਰਤੋਂ ਕਰਕੇ ਜਹਾਜ਼ਾਂ ਤੇ ਆਪਣੇ ਜਿਹੜੇ ਸਫ਼ਰ ਤੇ ਚੋਣਾਂ ਲੜਦੇ ਰਹੇ ਜਾ ਜਾ ਕੇ ਦੂਜਿਆਂ ਪ੍ਰਦੇਸ਼ਾਂ 'ਚ, ਤੇ ਨਾਲ ਦੀ ਨਾਲ ਪੰਜਾਬ ਦੇ ਅੰਦਰ ਬਹੁਤ ਵੱਡੇ ਬੋਰਡ ਲਾ ਲਾ ਕੇ ਇਹ ਵਿਖਾਵਾ ਕਰਦੇ ਰਹੇ ਕਿ ਅਸੀਂ ਪੰਜਾਬ ਨੂੰ ਸਵਰਗ ਬਣਾ ਦਿਆਂਗੇ, ਪਰ ਸਵਰਗ ਨਹੀਂ ਬਣਿਆ। ਹਾਂ, ਪੰਜਾਬ ਬੋਰਡਾਂ ਦਾ ਪੰਜਾਬ ਤੇ ਬਣ ਗਿਆ ਵੀ ਥਾਂ ਥਾਂ ਦੇ ਉੱਤੇ ਜਿਹੜੇ ਉਹਨਾਂ ਦੇ ਵਿਕਾਸ ਤੇ ਭਾਵੇਂ ਨਹੀਂ ਸੀ ਹੋਇਆ, ਪਰ ਵਿਕਾਸ ਦੀ ਦਰ ਦੱਸਣ ਦੇ ਲਈ ਬੋਰਡ ਲਾਤੇ ਪਏ ਅਸੀਂ ਆਹ ਕੁਝ ਕੀਤਾ। ਉਵੇਂ ਹੀ ਆ ਜਿਵੇਂ ਕਹਿੰਦੇ ਵੀ 9 ਕੋਹ ਦਰਿਆ ਸੁੱਥਣ ਮੋਢੇ ਤੇ, ਵੀ ਪਹਿਲਾਂ ਹੀ ਜਿਹੜਾ ਕੀਤਾ ਤੇ ਕੱਖ ਵੀ ਨਹੀਂ ਹੋਇਆ, ਕੁਝ ਵੀ ਨਹੀਂ, ਤੇ ਅਸੀਂ ਜਿਹੜਾ ਮਤਲਬ ਪ੍ਰਚਾਰ ਲਈ ਕਰੋੜਾਂ ਰੁਪਈਏ ਜਿਹੜੇ ਉਹ ਖਰਚ ਦਿੱਤੇ। ਜੇ ਮੈਂ ਗੱਲ ਕਰਾਂ ਇਹ ਸਾਰੇ ਸਿਸਟਮ, ਸਾਰੇ ਕੁਝ ਦੀ, ਤੇ ਅੱਜ ਸਾਡਾ ਜਿਹੜਾ ਘਾਟਾ 4,17,000 ਕਰੋੜ ਰੁਪਈਆ ਪੰਜਾਬ ਦੇ ਸਿਰ ਦੇ ਉੱਤੇ ਬਣ ਗਿਆ, ਤੇ ਇਹਦਾ ਜੇ ਵਿਆਜ ਦੀ ਗੱਲ ਕਰਾਂਗੇ ਤੇ ਉਹ ਅਲੱਗ ਹੈ। ਸੋ ਜੇ ਬਿਜਲੀ ਦੀ ਗੱਲ ਕਰਦੇ ਹਾਂ ਵੀ ਬਿਜਲੀ ਦੇ ਖੇਤਰ 'ਚ ਇੱਕ ਬਹੁਤ ਵੱਡੇ ਵਿਕਾਸ ਦੀ ਗੱਲ ਕੀਤੀ ਗਈ ਹੈ ਕਿ ਪੰਜਾਬ ਦੇ ਹਰ ਘਰ ਨੂੰ 90% ਲੋਕਾਂ ਨੂੰ ਫ੍ਰੀ ਬਿਜਲੀ ਜਿਹੜੀ ਦਿੱਤੀ ਜਾ ਰਹੀ ਹੈ, ਪਰ ਨਾਲ ਦੀ ਨਾਲ ਉਹ ਬਿਜਲੀ ਜਿਹੜੀ ਫ੍ਰੀ ਦਿੱਤੀ ਜਾ ਰਹੀ ਹੈ, ਔਰ ਦੂਸਰੇ ਪਾਸੇ ਉਹ ਡਿਪਾਰਟਮੈਂਟ ਬਿਜਲੀ ਮਹਿਕਮਾ ਹਜ਼ਾਰਾਂ ਹੀ ਕਰੋੜਾਂ ਦੇ ਘਾਟੇ 'ਚ ਜਿਹੜਾ ਚੱਲ ਰਿਹਾ। ਅੱਗੇ ਵੀ ਦੱਸਿਆ ਸੀ 22,000 ਕਰੋੜ ਦੇ ਘਾਟੇ 'ਚ ਬਿਜਲੀ ਬੋਰਡ ਹੈ। ਸੋ ਜੇ ਟਰਾਂਸਪੋਰਟ ਦੀ ਗੱਲ ਕਰਦੇ ਹਾਂ ਤੇ ਟਰਾਂਸਪੋਰਟ ਦੇ ਡਰਾਈਵਰ, ਕੰਡਕਟਰ ਆਪਣੀਆਂ ਤਨਖਾਹਾਂ ਨੂੰ ਤਰਸ ਰਹੇ ਨੇ। ਕਿਤੇ ਵੀ ਕੁਝ ਇਦਾਂ ਦਾ ਮਤਲਬ ਬਜਟ 'ਚ ਸ਼ੋਅ ਨਹੀਂ ਕੀਤਾ ਗਿਆ ਜਿਸ ਨਾਲ ਆਪਾਂ ਇਹ ਸਮਝੀਏ ਵੀ ਇਹ ਬਜਟ ਬਹੁਤ ਵਧੀਆ। ਜਿੱਥੋਂ ਤੱਕ ਟੈਕਸਾਂ ਦੀ ਗੱਲ ਆਈ, ਸਾਡੇ ਚੀਮਾ ਸਾਹਿਬ ਨੇ ਗੱਲ ਕਹੀ ਵੀ ਇਹਦੇ ਵਿੱਚ ਪੰਜਾਬ ਦੇ ਲੋਕਾਂ ਲਈ ਕੋਈ ਵੀ ਨਵਾਂ ਟੈਕਸ ਨਹੀਂ ਲਾਇਆ ਗਿਆ। ਅਸੀਂ ਪਹਿਲਾਂ ਵੀ ਕਈ ਵਾਰ ਗੱਲ ਕਹੀ ਵੀ ਜਦੋਂ ਬਜਟ ਪੇਸ਼ ਹੁੰਦਾ, ਉਸ ਵੇਲੇ ਟੈਕਸ ਨਹੀਂ ਲਾਉਂਦੇ। ਸਿੱਧੇ ਟੈਕਸ ਜਿਹੜੇ ਨੇ ਇਸ ਬਜਟ ਤੋਂ ਸਮਝ ਲਓ ਤੁਸੀਂ 31 ਮਾਰਚ ਤੋਂ ਬਾਅਦ 1 ਅਪ੍ਰੈਲ ਤੇ 1 ਅਪ੍ਰੈਲ ਤੋਂ ਹੋ ਸਕਦਾ ਵੀ 10 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਨਵੇਂ ਟੈਕਸ ਲਾ ਦੇਣ।
ਉਹ ਟੈਕਸ ਉਹ ਨੇ, ਅਸਿੱਧੇ ਟੈਕਸ ਉਹਨਾਂ ਨੂੰ ਕਹਿੰਦੇ ਆ। ਸੋ ਇਹ ਸਿੱਧੇ ਟੈਕਸ ਇਸ ਕਰਕੇ ਲਾਉਂਦੇ ਨੇ, ਜੇ ਬਜਟ ਚ ਲਾਉਂਦੇ ਨੇ ਤੇ ਸਾਹਮਣੇ ਆ ਜਾਣਗੇ, ਲੋਕ ਵਿਰੋਧ ਕਰਨਗੇ, ਪਰ ਜਿਹੜੇ ਅਸਿੱਧੇ ਟੈਕਸ ਹੁੰਦੇ ਨੇ ਉਹ ਇਹਦੇ ਚ ਦਰਜ ਨਹੀਂ ਹੈਗੇ ਔਰ ਉਹ ਟੈਕਸ ਕਦੇ ਵੀ ਲਾ ਸਕਦੇ ਨੇ। ਕਦੇ ਪੈਟਰੋਲ ਤੇ ਸੈਸ ਲਾਤਾ, ਕਦੇ ਮੁਲਾਜ਼ਮਾਂ ਤੇ 2% ਜਿਹੜਾ ਗਊ ਟੈਕਸ ਲਾਤਾ। ਇੱਦਾਂ ਦੇ ਕੋਈ ਟੈਕਸ ਜਿਹੜੇ ਨੇ ਨਵੇਂ ਜਿਹੜੇ ਇੰਟਰੋਡਿਊਸ ਹੋਣ ਦੀ ਸੰਭਾਵਨਾ ਨਜ਼ਰ ਆਉਂਦੀ ਹੈ, ਕਿਉਂਕਿ ਪੰਜਾਬ ਦੇ ਜਿਸ ਢੰਗ ਦੇ ਹਾਲਾਤ ਨੇ, ਸੋ ਉਹਨਾਂ ਨੂੰ ਹੀ ਮੁੱਖ ਰੱਖਦਿਆਂ ਅੱਜ ਮੈਂ ਸਰੀ ਦੇ ਵਿੱਚ ਅਜਮੇਰ ਸਿੰਘ ਭਾਗਪੁਰ ਨੇ ਜਿਹੜੇ ਇੱਥੇ ਸਰੀ 'ਚ ਰਹਿੰਦੇ ਨੇ, ਉਹਨਾਂ ਨੇ ਵੀ ਆਪਣਾ ਜਿਹੜਾ ਇਤਰਾਜ਼ ਆ ਜਾਂ ਆਪਣੇ ਜਿਹੜੇ ਵਿਚਾਰ ਨੇ ਉਹ ਪ੍ਰਗਟ ਕੀਤੇ ਨੇ। ਲਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਵਿਚਾਰ। ਬਜਟ ਦੇ ਵਿੱਚ ਕਿਸ ਢੰਗ ਦੀਆਂ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਗਈਆਂ, ਇਹਦੇ ਸੰਬੰਧਿਤ ਗੱਲ ਕਰਾਂਗੇ ਭਾਗਪੁਰ ਜੀ ਨਾਲ। ਹਾਂਜੀ ਭਾਗਪੁਰ ਜੀ, ਤੁਸੀਂ ਕਿਉਂਕਿ ਆਮ ਤੌਰ ਤੇ ਜਿੰਨੇ ਵੀ ਸਾਡੇ ਇੱਥੇ ਸਿੱਖ ਰਹਿੰਦੇ ਨੇ ਜਾਂ ਪੰਜਾਬੀ ਰਹਿੰਦੇ ਨੇ ਜਾਂ ਭਾਰਤੀ ਰਹਿੰਦੇ ਨੇ, ਉਹ ਹਮੇਸ਼ਾ ਹੀ ਪੰਜਾਬ ਦੇ ਵੱਲ ਉਹਨਾਂ ਦਾ ਧਿਆਨ ਰਹਿੰਦਾ। ਤੇ ਕੱਲ੍ਹ ਜਿਹੜਾ ਬਜਟ ਪੇਸ਼ ਹੋਇਆ, ਉਸ ਬਜਟ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਉਸ ਬਜਟ ਬਾਰੇ ਇਹੀ ਗੱਲ ਕਹੂੰਗਾ ਕਿ ਸਭ ਤੋਂ ਮਾੜਾ ਤੇ ਸਸਤਾ ਬਜਟ ਜਿਹੜਾ ਹੈਗਾ, ਉਹ ਆਮ ਲੋਕਾਂ ਲਈ ਦਿੱਤਾ ਗਿਆ। ਸਸਤੇ ਦਾ ਮਤਲਬ ਇਹ ਆ ਵੀ ਉਹਦੇ ਵਿੱਚ ਅਰਥਹੀਣ ਕੋਈ ਗੱਲ ਹੈ ਹੀ ਨਹੀਂ ਵੀ ਅਰਥਹੀਣ ਆ ਉਹ। ਉਹਦੇ ਵਿੱਚ ਕੋਈ ਵੀ ਐਸੀ ਚੀਜ਼ ਹੈ ਨਹੀਂ ਗੀ ਜਿਹੜੀ ਕਿ ਲੋਕਾਂ ਨੂੰ ਸਹੂਲਤ ਦਿੱਤੀ ਜਾਵੇ ਤੇ ਲੋਕਾਂ ਦੀ ਅੱਗੇ ਆਉਣ ਵਾਲੀਆਂ ਪ੍ਰੋਬਲਮਾਂ ਨੇ ਜਿਹੜੀਆਂ ਉਹ ਹੱਲ ਕੀਤੇ ਜਾਣ, ਜਾਂ ਇਹਨਾਂ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਫਾਰ ਐਗਜ਼ਾਮਪਲ ਜਿਸ ਤਰ੍ਹਾਂ ਕਿ 1100 ਰੁਪਈਆ ਲੇਡੀਜ਼ ਲਈ ਦਿੱਤਾ ਕਿਹਾ ਸੀਗਾ, ਉਹਦੇ ਬਾਰੇ ਬਜਟ ਦੇ ਵਿੱਚ ਕੁਛ ਨਹੀਂ ਹੈਗਾ, ਉਹਨਾਂ ਨੂੰ ਲਾਰਾ ਲਾਈ ਜਾ ਦਿੱਤਾ ਗਿਆ। ਤੇ ਨੰਬਰ ਉੱਤੇ ਕਿਸਾਨੀ ਵਾਸਤੇ ਇਹਦੇ ਵਿੱਚ ਕੁਛ ਵੀ ਹੈ ਨਹੀਂ ਗਾ। ਕਿਸਾਨੀ ਸਿਸਟਮ ਇੰਨਾ ਹਾਲਾਤ ਮਾੜੇ ਨੇ, ਅੱਜ ਕਿਸਾਨਾਂ ਦੇ ਹੱਦ ਕਰਜ਼ੇ ਬਣ ਰਹੇ ਨੇ। ਇੰਨੇ ਸਾਲਾਂ ਬਾਅਦ ਹੱਦ ਕਰਜ਼ੇ ਬਣਨ ਲੱਗੇ ਸੀ ਜ਼ਮੀਨਾਂ ਦੇ, ਜਿਹੜੇ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ, ਐਗਰੀਕਲਚਰ ਸੁਸਾਇਟੀਆਂ ਦੇ ਵਿੱਚ ਲਿਮਟ ਵਧਾਈ ਜਾਣੀ ਕਿਸਾਨਾਂ ਦੀ, ਤੇ ਉਹਦੇ 4000 ਰੁਪਈਆ ਪਰ ਮੈਂਬਰ ਜਿਹੜਾ ਹੱਦ ਕਰਜ਼ਾ ਵਧਾਇਆ ਗਿਆ। ਮਹਿੰਗਾਈ ਇੰਨੀ ਜ਼ੋਰਾਂ ਤੇ ਆ ਤੇ ਸੜਕਾਂ ਵਾਸਤੇ ਕੋਈ ਬਜਟ ਨਹੀਂ ਇਹਨਾਂ ਕੋਲੇ। ਸੜਕਾਂ ਦੀ ਹਾਲਤ, ਪਿੰਡਾਂ ਦੀ ਇੰਨੀ ਹਾਲਤ ਮਾੜੀ ਆ, ਲਿੰਕ ਰੋਡ ਦੀ ਇੰਨੀ ਹਾਲਤ ਮਾੜੀ ਆ, ਜਿੰਨੀਆਂ ਵਿੱਚ ਪਲੈਨ ਰੋਡਸ ਨੇ। ਤੁਸੀਂ ਦੇਖੋ ਜਾ ਕੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਤੁਸੀਂ ਸਫ਼ਰ ਕਰਨਾ ਬਹੁਤ ਮੁਸ਼ਕਲ ਹੋ ਚੁੱਕਿਆ। ਲੋਕਾਂ ਦੀਆਂ ਗੱਡੀਆਂ ਨੇ, ਔਰ ਗੱਡੀਆਂ ਵੀ ਇੰਨੀਆਂ ਮਹਿੰਗੀਆਂ ਨੇ, ਲਗਜ਼ਰੀ ਗੱਡੀਆਂ ਆ ਗਈਆਂ ਨੇ, ਤੇ ਲਗਜ਼ਰੀ ਗੱਡੀਆਂ ਉਹ ਪਿੰਡਾਂ ਵਾਲੀਆਂ ਨਹੀਂ ਹੈਗੀਆਂ। ਤੇ ਇਸ ਕਰਕੇ ਇਹਨਾਂ ਨੇ ਜੋ ਹੈ ਲੋਕਾਂ ਨਾਲ ਬਹੁਤ ਮਾੜਾ ਤੇ ਭੱਦਾ ਮਜ਼ਾਕ ਕੀਤਾ। ਤੇ ਜਵਾਨੀ ਵਾਸਤੇ ਜਿਹੜਾ ਹੈਗਾ ਕਿ ਨਾ ਕਿਸਾਨੀ ਵਾਸਤੇ, ਨਾ ਜਵਾਨੀ ਵਾਸਤੇ, ਬੇਰੁਜ਼ਗਾਰੀ ਵਾਸਤੇ ਕਿਹੜਾ ਬਜਟ ਹੈ ਇਹਨਾਂ ਕੋਲੇ ਲੋਕਾਂ ਨੂੰ ਰੁਜ਼ਗਾਰ ਦੇਣ ਦੀ ਖਾਤਰ? ਇਹ ਕਹਿੰਦੇ ਸੀ ਅਮਰੀਕਾ ਤੋਂ ਆ ਕੇ ਲੋਕ ਕੈਲੀਫੋਰਨੀਆ ਤੋਂ ਆਇਆ ਕਰਨਗੇ ਇੱਥੇ ਨੌਕਰੀਆਂ, ਭਗਵੰਤ ਮਾਨ ਕਹਿੰਦਾ ਸੀਗਾ ਜਦੋਂ ਆਇਆ ਵੀ ਇੱਥੇ ਨੌਕਰੀਆਂ ਕਰਨ ਆਇਆ ਕਰਨਗੇ। ਹਾਂਜੀ, ਉਹ ਦੇਖੋ ਹਾਲਾਤ ਕੀ ਨੇ। ਜਿਹੜੇ ਬੰਦੇ ਕੈਲੀਫੋਰਨੀਆ ਤੋਂ ਟਰੰਪ ਨੇ ਜਹਾਜ਼ ਭਰ ਕੇ ਭੇਜੇ ਨੇ, ਉਹਨਾਂ ਲੋਕ ਇਹਨਾਂ ਨੇ ਕੀ ਬਜਟ ਦੇ ਵਿੱਚ ਰੱਖਿਆ?
ਤਾਂ ਕਿ ਲੋਕ ਬਾਹਰ ਨਾ ਜਾਣ। NRI ਲੋਕਾਂ ਨੂੰ ਕੀ ਹੋਕਾ ਦਿੱਤਾ ਇਹਨਾਂ ਨੇ ਵੀ ਤੁਸੀਂ ਬਾਹਰੋਂ ਜਿਹੜਾ ਹੈ ਪੰਜਾਬ 'ਚ ਆਪਦੇ ਪੰਜਾਬ ਨੂੰ ਵਸਾਓ, ਪੰਜਾਬ ਦੇ ਵਿੱਚ ਪੰਜਾਬ ਦੇ ਘਰ ਖਾਲੀ ਹੋ ਰਹੇ ਨੇ ਤੇ ਹਰ ਲੈਵਲ ਤੇ ਘਰਾਂ ਦੇ ਵਿੱਚ, ਹਰ ਘਰ ਦੇ ਵਿੱਚ 40% ਘਰਾਂ ਨੂੰ ਲੌਕ ਲਾ ਕੇ ਇਹ ਸਰਕਾਰ ਜਿਹੜੀ ਕਹਿੰਦੀ ਅਸੀਂ ਬਦਲਾਅ ਦੀ ਸਰਕਾਰ ਨੀਤੀ ਲੈ ਕੇ ਆਏ ਹਾਂ, ਤੇ ਇਹਨਾਂ ਨੇ ਨਾ ਤਾਂ ਬਜਟ ਦੇ ਵਿੱਚ ਕੋਈ ਬਦਲਾਅ ਕੀਤਾ ਤੇ ਨਾ ਆਪਦੀਆਂ ਪਾਲਿਸੀਆਂ ਦੇ ਵਿੱਚ ਬਦਲਾਅ ਕੀਤਾ। ਹਾਂ, ਇੱਕ ਬਦਲਾਅ ਜ਼ਰੂਰ ਲੈ ਕੇ ਆਂਦਾ ਭਗਵੰਤ ਮਾਨ ਨੇ ਕਿ ਉਹ ਜਿੱਥੇ ਉਹ ਜਾਂਦਾ ਤੇ ਉਹ ਵਿਰੋਧੀਆਂ ਨੂੰ ਨਿੰਦਦਾ, ਵਿਰੋਧੀਆਂ ਤੇ ਕ੍ਰਿਟੀਸਾਈਜ਼ ਕਰਦਾ, ਹੋਰ ਕੋਈ ਕੰਮ ਕੋਈ ਨਹੀਂ। ਤੇ ਆਪਣੇ ਬੋਰਡ ਇਹਨਾਂ ਨੇ ਥਾਂ ਥਾਂ ਤੇ 20-20, 50-50 ਫੁੱਟ ਤੇ ਇਹਨਾਂ ਨੇ ਆਪਣੇ ਨੇ ਬੋਰਡ ਲਾਏ ਨੇ। ਆਹੋ, ਕੇਜਰੀਵਾਲ ਪਿੱਛੇ ਲੁਧਿਆਣੇ 'ਚ ਆਇਆ ਸੀ, ਮੈਂ ਵੀ ਉੱਥੇ ਸੀ। ਉੱਥੇ ਉਹਨਾਂ ਨੇ ਵੀ ਦੇਖੋ, ਜਿਹੜੀ ਲੁਧਿਆਣੇ ਦੀ ਮੇਨ ਪੁਲ ਦੇ ਥੱਲੇ ਫਲਾਈਓਵਰ ਸਿਸਟਮ ਜਿਹੜਾ ਬਣਿਆ ਹੋਇਆ, ਉਹ ਸਾਰੀ ਫਿਰੋਜ਼ਪੁਰ ਰੋਡ ਤੇ ਹਰ ਪਿੱਲਰ ਦੇ ਨਾਲ ਬੋਰਡ ਲੱਗੇ ਸੀ। ਦੱਸੋ, ਹਰ ਪਿੱਲਰ ਦੇ ਨਾਲ 10-10, 15-15 ਫੁੱਟ ਤੇ ਬੋਰਡ ਲੱਗੇ ਹੋਏ ਸੀਗੇ ਕੇਜਰੀਵਾਲ ਦੇ। ਤੇ ਇਸ ਕਰਕੇ ਅੱਜ ਕੱਲ੍ਹ ਦਾ ਸਿਸਟਮ ਦਾ ਜਿਹੜਾ ਬਜਟ ਆ, ਉਹ ਕੇਜਰੀਵਾਲ ਦੇ ਮੁਤਾਬਕ ਚੱਲ ਰਿਹਾ, ਤਾਂ ਕਿ ਇਹ ਪੰਜਾਬ ਨੂੰ ਬਹੁਤ ਖਤਮ ਕਰਨ ਦੀ ਕਗਾਰ ਤੇ ਆ ਚੁੱਕੇ ਨੇ। ਤੇ ਬਾਕੀ ਹੁਣ ਲੋਕ ਦੇਖਣਗੇ ਵੀ ਇਹ ਲੋਕਾਂ ਨੇ ਇਹ ਸਰਕਾਰ ਬਾਰੇ ਕੀ ਸੋਚਣਾ ਤੇ ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨਾਂ ਨੇ ਜਾਂ ਕੁਝ ਵੀ ਆ। ਇਸ ਕਰਕੇ ਜੋ ਇਹਨਾਂ ਨੂੰ ਲੋਕਾਂ ਨੇ ਹੁੰਗਾਰਾ ਦਿੱਤਾ ਸੀ, 92 ਮੈਂਬਰ ਚੁਣ ਕੇ ਦਿੱਤੇ ਸੀਗੇ, ਤੇ ਅੱਜ ਉਸ ਬਦਲਾਅ ਦੀ ਨੀਤੀ ਨਾਲ ਦਿੱਤੇ ਸੀ, ਤਾਂ ਕਿ ਲੋਕ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਚਾਹੇ ਕਾਂਗਰਸ ਦੀ ਸਰਕਾਰ ਸੀ, ਤਾਂ ਉਹਨਾਂ ਤੇ ਉਸ ਲੋਕ ਅੱਕ ਚੁੱਕੇ ਸੀ। ਇਹ ਸੋਚਦੇ ਨੇ ਸਾਨੂੰ ਲੋਕਾਂ ਨੇ ਪਸੰਦ ਕੀਤਾ, ਇਹਨਾਂ ਨੂੰ ਕੋਈ ਪਸੰਦ ਨਹੀਂ ਕੀਤਾ। ਲੋਕਾਂ ਨੇ ਪੁਰਾਣੀਆਂ ਜਿਹੜੀਆਂ ਰਵਾਇਤੀ ਸਰਕਾਰਾਂ ਸੀ, ਪਾਰਟੀਆਂ ਸੀ, ਉਹਨਾਂ ਨੂੰ ਰਿਜੈਕਟ ਕੀਤਾ, ਕਿਉਂਕਿ ਸੰਨ 47 ਤੋਂ ਬਾਅਦ ਉਹਨਾਂ ਨੂੰ ਦੇਖਦੇ ਆ ਰਹੇ ਸੀ, ਜਦ ਕਿ ਇਹਨਾਂ ਦਾ ਲਿਫਾਫਾ ਤਾਂ ਬੜੀ ਛੇਤੀ ਖੁੱਲ੍ਹ ਗਿਆ ਤੇ ਪਟਾਰੀ ਦੇ ਵਿੱਚੋਂ ਬਾਹਰ ਆ ਗਿਆ ਸਿਸਟਮ। ਤੇ ਅੱਜ ਲੋਕ ਬੜੇ ਸਿਆਣੇ ਨੇ, ਪਛਤਾ ਰਹੇ ਨੇ।
ਤੁਹਾਡੇ ਨਾਲ ਇਹ ਵਿਚਾਰ ਸਾਂਝੇ ਕੀਤੇ ਨੇ। ਕਹਿਣ ਦਾ ਭਾਵ ਜਿੰਨੇ ਵੀ ਸਾਡੇ NRI ਨੇ, ਜਿਹੜੇ ਵੱਖ-ਵੱਖ ਦੇਸ਼ਾਂ 'ਚ ਰਹਿੰਦੇ ਨੇ, ਉਹ ਪੰਜਾਬ ਪ੍ਰਤੀ ਜਿਹੜੇ ਨੇ ਉਹ ਇਹ ਖਿਆਲ ਰੱਖਦੇ ਨੇ ਕਿ ਪੰਜਾਬ 'ਚ ਕਿਹੜੇ ਹਾਲਾਤ ਨੇ, ਕੀ ਕੁਝ ਵਾਪਰ ਰਿਹਾ। ਸੋ ਬਜਟ ਤੇ ਉਹਨਾਂ ਦਾ ਜਿਹੜਾ ਪ੍ਰਤੀਕਰਮ ਇਹ ਸੀ। ਸੋ ਮੇਰੇ ਕਹਿਣ ਦਾ ਭਾਵ ਅੱਜ ਬਜਟ ਤੇ ਪੇਸ਼ ਕਰ ਦਿੱਤਾ ਗਿਆ। ਇਸ ਬਜਟ 'ਚ ਰੱਖੀਆਂ ਤਜਵੀਜ਼ਾਂ ਜਿਹੜੀਆਂ ਨੇ, ਅਗਰ ਹੂ ਬਹੂ ਲਾਗੂ ਹੁੰਦੀਆਂ ਨੇ ਤੇ ਮੋਸਟਲੀ ਗੱਲ ਇਹ ਹੈ ਕਿ ਬਹੁਤ ਵੱਡੇ ਅਸੀਂ ਇਸ ਵਿੱਤੀ ਘਾਟੇ ਚੋਂ ਜਾਂ ਹੋਰ ਤੋਂ ਬਾਹਰ ਨਿਕਲਣ ਦਾ ਤੇ ਯਤਨ ਕਰਾਂਗੇ, ਪਰ ਲੱਗਦਾ ਨਹੀਂ ਕਿ ਅਸੀਂ ਇਸ ਵਿੱਤੀ ਘਾਟੇ ਨੂੰ ਘੱਟ ਕਰ ਲਈਏ ਜਾਂ ਜਿਹੜੀਆਂ ਇਹ ਅਲੱਗ-ਅਲੱਗ ਸਕੀਮਾਂ, ਜਿੱਦਾਂ ਕਿ ਆਹ ਗੱਲ ਕਹੀ ਗਈ ਆ ਵੀ ਡਰੱਗ ਆਪਣੇ ਜਿਹੜੇ ਹੈਗੇ ਨੇ ਸਾਡੇ ਸਟਰੀਟ ਲਾਈਟਾਂ ਦੀ ਜੇ ਗੱਲ ਕਰਦੇ ਹਾਂ ਤੇ 115 ਕਰੋੜ ਰੁਪਈਆ ਸਟਰੀਟ ਲਾਈਟ ਰੱਖਿਆ ਗਿਆ। ਪੰਜਾਬ ਦੇ ਅੰਦਰ 12,000 ਸਮਥਿੰਗ, 12,500 ਤੋਂ ਉੱਪਰ ਜਾਂ 13,000 ਦੇ ਨੇੜੇ ਨੇੜੇ ਸਾਡੇ ਪੰਜਾਬ ਦੇ ਪਿੰਡ ਨੇ। ਤੇ ਉਹਨਾਂ ਪੰਜਾਂ ਪਿੰਡਾਂ ਦੀ ਜੇ ਗੱਲ ਕਰਦੇ ਹਾਂ ਤੇ ਕਿੰਨੀਆਂ ਕੁ ਸਟਰੀਟ ਲਾਈਟਾਂ ਆ ਜਾਣਗੀਆਂ? ਅੱਜ ਜੇ ਸ਼ਹਿਰ ਦੀ ਗੱਲ ਕਰਦੇ ਹਾਂ ਤੇ ਸਾਰੇ ਸ਼ਹਿਰ, ਸਾਡੇ ਪੰਜਾਬ ਦੇ ਜਿਹੜੇ ਸ਼ਹਿਰ ਨੇ, ਉਹਨਾਂ ਦੀਆਂ ਕੌਂਸਲਾਂ, ਮਿਊਨਿਸਪਲ ਕੌਂਸਲਾਂ, ਕਾਰਪੋਰੇਸ਼ਨਾਂ ਕੰਮ ਕਰਦੀਆਂ ਨੇ। ਉਹਨਾਂ ਕਾਰਪੋਰੇਸ਼ਨਾਂ ਜਾਂ ਉੱਥੋਂ ਸਾਡੇ ਮਿਊਨਿਸਪਲ ਕਮੇਟੀਆਂ ਜਿਹੜੀਆਂ ਨੇ, ਉਹ ਸਟਰੀਟ ਲਾਈਟ ਨੂੰ ਕਿੰਨਾ ਕੁ ਅਜੇ ਪ੍ਰੋਵੀਜ਼ਨ ਦੇ ਰਹੀਆਂ, ਕਿੰਨੀ ਕੁ ਉਹਦੀ ਸਹੂਲਤ ਜਿਹੜੀਆਂ ਦਿੱਤੀਆਂ ਜਾ ਰਹੀਆਂ? ਜੇ ਉਹਨਾਂ ਕੋਲ ਫੰਡ ਹੋਣ ਤੇ ਇਸ ਢੰਗ ਦਾ ਜਿਹੜੇ ਸਟਰੀਟ ਲਾਈਟ ਦੀ ਗੱਲ ਕਰਦੇ ਹਾਂ, ਕਿਉਂਕਿ 2.5 ਲੱਖ ਸਟਰੀਟ ਲਾਈਟਾਂ ਦੀ ਗੱਲ ਕੀਤੀ ਗਈ ਹੈ। ਹੁਣ 2.5 ਲੱਖ ਉਹ ਪਿੰਡਾਂ 'ਚ ਜਾਣੀਆਂ ਨੇ ਕਿ ਸ਼ਹਿਰਾਂ 'ਚ ਜਾਣੀਆਂ ਨੇ?
ਇਸ ਗੱਲ ਦਾ ਉਹ ਕੌਂਸਲਾਂ ਤੋਂ ਕਰਾਇਆ ਜਾਣਾ ਕੰਮ, ਕਾਰਪੋਰੇਸ਼ਨ ਤੋਂ ਕਰਾਇਆ ਜਾਣਾ ਕੰਮ, ਕਿ ਜਾਂ ਪਿੰਡਾਂ ਦੇ ਮਤਲਬ ਜਿਹੜੇ ਪਿੰਡਾਂ ਨੂੰ ਜਿਹੜੀਆਂ ਸਟਰੀਟ ਲਾਈਟਾਂ ਦੇਣ ਦਾ ਜਿਹੜਾ ਵਿਵਸਥਾ ਕੀਤੀ ਗਈ ਆ, ਇਹ ਆਉਣ ਵਾਲਾ ਸਮਾਂ ਦੱਸੇਗਾ।